ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਕੱਲ ਮੋਦੀ ਸਾਹਿਬ ਵੀ ਆ ਰਹੇ ਆ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਕੱਲ ਮੋਦੀ ਸਾਹਿਬ ਵੀ ਆ ਰਹੇ ਆ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਕੱਲ ਮੋਦੀ ਸਾਹਿਬ ਵੀ ਆ ਰਹੇ ਆ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੋਂ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਾਦਲ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ, ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੋਂ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਾਦਲ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ, ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੋਂ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਾਦਲ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ, ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਹਰ ਸਾਲ ਵਾਂਗੂ ਇੱਥੋਂ ਇੱਥੇ ਜਲੰਧਰ ਬੂਟਾ ਮੰਡੀ ਜੋ ਮਹਾਨ ਸਥਾਨ ਹੈ, ਇੱਥੇ ਸ਼ੋਭਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ ਤੇ ਪਿਆਰ ਨਾਲ ਰਹਿੰਦੇ ਆ। ਆ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ। ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਬਸ ਕਿਵੇਂ ਦੇਖਦੇ ਹੋ ਕਿ ਅੱਜ
ਬੜੀ ਖੁਸ਼ੀ ਦੀ ਗੱਲ ਹੈ ਜੀ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਹੁੰਦੇ ਆ, ਜੋ ਵੀ ਆਏ ਮੋਸਟ welcome. Guru Ravidas ji ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਮੈਂ
ਪੰਕਜ ਮਾਈਕ ਥੱਲੇ ਕਰ ਥੋੜਾ।
ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਹਰ ਸਾਲ ਵਾਂਗੂ।